ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀ ਭਰ ਰਹੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਦੀ ਅਪਾਰ ਕਿਰਪਾ ਰਹਿਮਤ ਦੇ ਸਦਕਾ ਹਰ ਐਤਵਾਰ ਦੀ ਐਤਵਾਰ ਸਿੱਖ ਸੰਗਤਾਂ ਵੱਲੋਂ ਉਦਮ ਗੁਰੂ ਮਹਾਰਾਜ ਦੀ ਕਿਰਪਾ ਰਹਿਮਤ ਦੇ ਬਖਸ਼ਿਸ਼ ਦੇ ਸਦਕਾ ਗੁਰਦੁਆਰਾ ਸਾਹਿਬ ਵਿਖੇ ਸੰਗਤ ਇਕੱਤਰ ਹੁੰਦੀ। ਗੁਰੂ ਮਹਾਰਾਜ ਜੀ ਧੰਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਵੱਲੋਂ ਸਾਨੂੰ ਅੱਜ ਅੰਮ੍ਰਿਤ ਵੇਲੇ ਹੁਕਮਨਾਮਾ ਬਖਸ਼ਿਸ਼ ਹੋਇਆ, ਜਿਸ ਅੰਦਰ ਸਤਿਗੁਰ ਪਾਤਸ਼ਾਹ ਜੀ ਨੇ ਇੱਕ ਬਹਾਦਰ ਸੂਰਮੇ ਦੀ ਗੱਲ ਕੀਤੀ ਹੈ। ਤੇ ਸੂਰਾ ਉਹਨੂੰ ਕਿਹਾ ਗਿਆ ਆ ਜਿਹਨੂੰ ਪਰਮਾਤਮਾ ਦਾ ਨਾਮ ਦਾ ਰੰਗ ਚੜ੍ਹਿਆ। ਰੰਗ ਤੇ ਵੇਖਣ ਵਿੱਚ ਕਈ ਦਿਖਾਈ ਦਿੰਦੇ ਆ, ਪੀਲੇ ਆ, ਲਾਲ ਆ, ਸੂਹੇ ਆ, ਗੁਲਾਬੀ ਆ, ਹਰੇ ਆ, ਨੀਲੇ ਆ, ਪਰ ਲਾਲ ਰੰਗ ਕਿਹਾ ਆ। ਗੁਰਬਾਣੀ ਅੰਦਰ ਵਾਕ ਵੀ ਹੈ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨ ਲਾਗੈ ਦਾਗਾ। ਕਿ ਉਹ ਪ੍ਰਭੂ ਪ੍ਰਮਾਤਮਾ ਦਾ ਲਾਲ ਰੰਗ। ਪਰ ਅਸੀਂ ਦੁਨਿਆਵੀ ਤੌਰ ਤੇ ਵੇਖਦੇ ਹਾਂ ਕਿ ਜਿਹਨੂੰ ਖੂਨ ਚੜ੍ਹਿਆ ਹੋਵੇ ਨਾ, ਜਿਹਦੇ ਸਰੀਰ ਤੇ ਖੂਨ ਲੱਗਾ ਹੋਵੇ, ਅਸੀਂ ਦੁਨਿਆਵੀ ਉਦਾਹਰਣ ਲੈ ਸਕਦੇ ਹਾਂ ਕਿ ਉਹਨੂੰ ਲਾਲ ਰੰਗ ਲੱਗਾ ਆ, ਲਾਲ ਰੰਗ ਚੜ੍ਹਿਆ ਹੋਇਆ ਆ। ਜਿਵੇਂ ਕਿਸੇ ਚਿੱਟੇ ਕੱਪੜੇ ਨੂੰ ਰੰਗਣਾ ਹੋਵੇ ਤੇ ਰੰਗਣ ਵਾਸਤੇ ਉਹਨੂੰ ਕਈ ਤਰੀਕੇ ਵਰਤੇ ਜਾਂਦੇ ਆ, ਮੁਸ਼ੱਕਤ ਕੀਤੀ ਜਾਂਦੀ ਆ ਕਿ ਇਹਨੂੰ ਰੰਗ ਚੜ੍ਹੇ। ਸੋ ਉਹਨੂੰ ਕੱਪੜੇ ਨੂੰ ਰੰਗ ਚਾੜ੍ਹਨ ਵਾਸਤੇ ਵੀ ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਕਿ ਇਹ ਜਿਹੜਾ ਤੇਰਾ ਸਰੀਰ ਹੈ ਨਾ, ਇੱਕ ਕੱਪੜਾ ਹੈ, ਇੱਕ ਕੱਪੜੇ ਦੀ ਨਿਆਈ ਹੈ, ਭਾਵੇਂ ਉਹ ਮਨ ਨੂੰ ਕਹਿ ਲਈਏ ਤੇ ਭਾਵੇਂ ਉਹ ਸਰੀਰ ਨੂੰ ਕਹਿ ਲਈਏ, ਪਰ ਗੱਲ ਢੁਕਦੀ ਹੈ ਮਨ ਤੇ ਕਿ ਮਨ ਕੱਪੜੇ ਦੀ ਨਿਆਈ ਹੈ। ਤੇ ਜਿਹੜਾ ਇਹਦੇ ਕੱਪੜੇ ਤੇ ਗੂੜਾ ਰੰਗ ਚਾੜ੍ਹਨਾ ਆ, ਉਹ ਲਾਲ ਰੰਗ ਕਿਹੜਾ ਆ? ਉਹ ਪ੍ਰਭੂ ਪਰਮਾਤਮਾ ਦਾ ਨਾਮ ਆ, ਜਿਹੜਾ ਆਪਣੇ ਮਨ ਤੇ ਚਾੜ੍ਹਨਾ ਆ, ਮਨ ਨੂੰ ਰੰਗਣਾ ਆ ਪ੍ਰਭੂ ਪਰਮਾਤਮਾ ਦੇ ਲਾਲ ਰੰਗ ਨਾਮ ਦੇ ਨਾਲ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਨਾਲ ਹੀ ਕਹਿ ਦਿੰਦੇ ਸਤਿਗੁਰੂ ਜੀ ਕਿ ਇਹ ਜਿਹੜਾ ਨਾਮ ਦਾ ਰੰਗ ਆ ਨਾ, ਇਹ ਲਾਲ ਰੰਗ ਉਹਨੂੰ ਹੀ ਚੜ੍ਹਦਾ ਆ ਜਿਹਦੇ ਤੇ ਪ੍ਰਭੂ ਪਰਮਾਤਮਾ ਦੀ ਕਿਰਪਾ ਹੋਵੇ, ਜਿਹਦੇ ਵੱਡੇ ਭਾਗ ਹੋਣ।
ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਈ ਨਾ ਲਾਗੈ ਦਾਗਾ। ਤੇ ਜਿਹਨੂੰ ਪ੍ਰਭੂ ਪਰਮਾਤਮਾ ਦਾ ਨਾਮ ਦਾ ਰੰਗ ਚੜ੍ਹ ਗਿਆ, ਫਿਰ ਆਂਹਦੇ ਉਹਨੂੰ ਕਈ ਵੀ ਦਾਗ ਨਹੀਂ ਲੱਗਦਾ। ਭਾਵੇਂ ਦੁਨਿਆਵੀ ਤੌਰ ਤੇ ਅਸੀਂ ਕੱਪੜੇ ਤੇ ਕਹਿ ਸਕਦੇ ਹਾਂ ਕਿ ਦਾਗ ਲੱਗ ਜਾਂਦੇ ਆ, ਪਰ ਇਹ ਜਿਹੜਾ ਰੱਬ ਦਾ ਨਾਮ ਦਾ ਰੰਗ ਆ ਨਾ, ਜਿਹਦੇ ਤੇ ਇਹ ਚੜ੍ਹ ਜਾਂਦਾ ਆ, ਉਹਨੂੰ ਫਿਰ ਕੋਈ ਵੀ ਦਾਗ ਨਹੀਂ ਲੱਗਦਾ, ਕੋਈ ਦਾਗ ਨਹੀਂ ਲੱਗਦਾ। ਭਾਵੇਂ ਉਹ ਦਾਗ ਈਰਖਾ ਦੇ ਹੋਣ, ਭਾਵੇਂ ਉਹ ਫਰੇਬ ਦੇ ਹੋਣ, ਭਾਵੇਂ ਉਹ ਗੰਦੇ ਕਰਮਾਂ ਦੇ ਹੋਣ, ਫਿਰ ਉਹਨੂੰ ਇਹ ਦਾਗ ਨਹੀਂ ਲੱਗਦੇ ਜਿਹਨੂੰ ਰੱਬ ਦਾ ਨਾਮ ਦਾ ਰੰਗ ਚੜ੍ਹ ਜਾਂਦਾ ਆ। ਸੋ ਇੱਥੇ ਰੰਗ ਦੀ ਗੱਲ ਕੀਤੀ ਹੈ, ਨਾਮ ਦੇ ਰੰਗ ਦੀ ਗੱਲ ਕੀਤੀ ਹੈ, ਤੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੂਰਮੇ ਦੀ ਗੱਲ ਕੀਤੀ ਹੈ ਕਿ ਜਿਹਨੂੰ ਰੱਬ ਦਾ ਰੰਗ ਚੜ੍ਹ ਗਿਆ, ਨਾਮ ਦਾ ਰੰਗ ਚੜ੍ਹ ਗਿਆ, ਉਹ ਬਲੀ ਬਣ ਗਿਆ, ਉਹ ਸੂਰਮਾ ਬਣ ਗਿਆ, ਫਿਰ ਉਹਨੂੰ ਮੌਤ ਤੋਂ ਡਰ ਨਹੀਂ ਲੱਗਾ। ਉਹ ਰਣ ਤੱਤੇ ਵਿੱਚ ਵੀ ਜੂਝਦਾ ਹੋਇਆ ਸ਼ਹੀਦੀਆਂ ਪ੍ਰਾਪਤ ਕਰ ਜਾਂਦਾ ਆ। ਉਹ ਆਪਣੇ ਬੰਦ ਬੰਦ ਵੀ ਕਟਾ ਲੈਂਦਾ ਆ। ਭਾਈ ਮਨੀ ਸਿੰਘ ਜੀ ਉਹ ਡਾਂਗਾਂ ਦੇ ਨਾਲ ਤੁਰਕਾਂ ਦੇ ਸਾਹਮਣੇ ਖਲੋ ਕੇ ਡੰਡਿਆਂ ਦੇ ਨਾਲ ਲੜਾਈ ਕਰਦੇ ਹੋਏ ਵੀ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਆ, ਭਾਈ ਗਰਜਾ ਸਿੰਘ ਜੀ, ਭਾਈ ਬੋਤਾ ਸਿੰਘ ਜੀ। ਤੇ ਭਾਵੇਂ ਉਹ ਤਲੀ ਤੇ ਸੀਸ ਰੱਖ ਕੇ ਵੀ ਰਣ ਤੱਤੇ ਵਿੱਚ ਜੂਝਦੇ ਹੋਏ, ਵੈਰੀਆਂ ਦੇ ਆਹੂ ਲੋਂਹਦੇ ਹੋਏ ਅਗਾਂਹ ਲੰਘਦੇ ਜਾਂਦੇ ਆ, ਵੈਰੀਆਂ ਨੂੰ ਮਾਰਦੇ ਜਾਂਦੇ ਆ, ਚੀਰਦੇ ਜਾਂਦੇ ਆ। ਬਾਬਾ ਦੀਪ ਸਿੰਘ ਜੀ, ਜਿਹਨੂੰ ਰੰਗ ਚੜ੍ਹਿਆ ਆ, ਜਿਹੜਾ ਸੂਰਮਾ ਬਣ ਗਿਆ ਆ, ਉਹ ਪੱਟੀ ਦੀ ਭਿਆਨਕ ਜੇਲ੍ਹ ਅੰਦਰ ਮਾਤਾਵਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਜਿਗਰ ਦੇ ਟੋਟੇ, ਕੋਈ ਸਾਲ ਦਾ ਹੋਵੇਗਾ, ਕੋਈ 1.5 ਸਾਲ ਦਾ ਹੋਵੇਗਾ, ਕੋਈ 5 ਸਾਲ ਦਾ ਹੋਵੇਗਾ, ਤੇ ਭਾਵੇਂ ਇਸ ਉਮਰ ਤੋਂ ਕੋਈ ਸਾਲ ਤੋਂ ਵੀ ਛੋਟੇ ਹੋ ਸਕਦੇ ਆ, ਉਹ ਸੂਰਮੇ ਆ। ਉਹਨਾਂ ਦੀਆਂ ਮਾਵਾਂ ਨੂੰ ਨਾਮ ਦਾ ਰੰਗ ਚੜ੍ਹਿਆ ਹੋਇਆ ਆ। ਉਹ ਪੱਟੀ ਦੀ ਭਿਆਨਕ ਜੇਲ੍ਹ ਅੰਦਰ ਭਾਵੇਂ ਸਵਾ ਸਵਾ ਮਣ ਉਹ ਚੱਕੀ ਚਲਾਉਂਦੀਆਂ ਆ, ਆਟਾ ਪੀਸਦੀਆਂ ਆ, ਤੇ ਫਿਰ ਵੀ ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਉੱਥੇ ਜਿੰਨੇ ਵੀ ਦਿਨ ਗੁਜ਼ਾਰਦੇ ਆ, ਉਹ ਰੱਬ ਦੇ ਭਾਣੇ ਵਿੱਚ ਗੁਜ਼ਾਰਦੇ ਆ। ਇਹਨੂੰ ਕਹਿੰਦੇ ਆ ਸੂਰਮਾ, ਜਿਹਨੂੰ ਰਾਮ ਨਾਮ ਦਾ ਰੰਗ ਚੜ੍ਹਿਆ ਹੋਇਆ ਆ। ਤੇ ਭਾਵੇਂ ਉਹ ਬਾਬਾ ਬੰਦਾ ਸਿੰਘ ਬਹਾਦਰ ਵਾਂਗ ਹੋਵੇ, ਸਾਹਮਣੇ 5 ਸਾਲ ਦਾ ਪੁੱਤਰ ਅਜੈ ਸਿੰਘ ਭਾਵੇਂ ਉਹ ਅੱਖਾਂ ਦੇ ਸਾਹਮਣੇ ਟੋਟੇ ਕਰਕੇ ਉਹਦੇ ਸੀਨਾ ਚੀਰ ਕੇ ਵਿੱਚੋਂ ਦਿਲ ਕੱਢ ਕੇ ਪਿਓ ਦੇ ਮੂੰਹ ਵਿੱਚ ਤੁੰਨਿਆ ਜਾਵੇ। ਤੁੰਨਿਆ ਸ਼ਬਦ ਵਰਤਿਆ ਇੱਥੇ ਮੈਂ, ਪਾਇਆ ਨਹੀਂ, ਤੁੰਨਿਆ, ਕਿ ਜ਼ਬਰਦਸਤੀ ਕਰਨੀ, ਉਹਨੂੰ ਕਹਿੰਦੇ ਆ ਜ਼ਬਰਦਸਤੀ ਦੇ ਨਾਲ ਮੂੰਹ ਵਿੱਚ ਪਾਉਣਾ। ਪੰਜਾਬੀ ਦੇ ਵਿੱਚ ਅਸੀਂ ਸ਼ਬਦ ਵਰਤਦੇ ਹਾਂ ਤੁੰਨ ਦਿੱਤਾ, ਮੂੰਹ ਵਿੱਚ ਦਿਲ ਤੁੰਨ ਦਿੱਤਾ, ਕਿ ਉਹ ਬਲੀ ਸੂਰਮੇ ਆ ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹਿਆ ਹੋਇਆ ਹੈ। ਭਾਵੇਂ ਜੰਬੂਰਾਂ ਦੇ ਨਾਲ ਸਰੀਰ ਨੋਚਿਆ ਗਿਆ, ਲੱਤਾਂ ਵੱਢ ਦਿੱਤੀਆਂ, ਬਾਹਾਂ ਵੱਢ ਦਿੱਤੀਆਂ, ਅੱਖਾਂ ਕੱਢ ਦਿੱਤੀਆਂ, ਭਾਵੇਂ ਉਹ ਭਾਈ ਤਾਰੂ ਸਿੰਘ ਵਾਂਗ ਹੋਵੇ, ਸਿਰ ਤੋਂ ਖੋਪੜ ਉਤਾਰ ਦਿੱਤਾ। ਕਿ ਇਤਿਹਾਸ ਨੂੰ ਜਿੰਨਾ ਵੀ ਫਰੋਲ ਲਈਏ ਨਾ, ਸਾਡੇ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਬਲੀ ਸੂਰਮੇ ਆ ਜਿਨ੍ਹਾਂ ਦੀਆਂ ਸੂਰਮਤਾਈ ਗਾਥਾਵਾਂ ਪੜ੍ਹਨ ਦੇ ਨਾਲ ਨਾਲ ਬੰਦੇ ਦੇ ਵਿੱਚ ਵੀ ਇੱਕ ਵੱਖਰਾ ਜਜ਼ਬਾ ਪੈਦਾ ਹੋ ਜਾਂਦਾ ਹੈ, ਜਿਹੜਾ ਇਹੋ ਜਿਹਾ ਬਲੀ ਯੋਧਿਆਂ ਸੂਰਮਿਆਂ ਦੀਆਂ ਗਾਥਾਵਾਂ ਪੜ੍ਹਦਾ ਆ, ਸੁਣਦਾ ਆ। ਛੋਟੇ ਸਾਹਿਬਜ਼ਾਦੇ ਹੋਏ ਆ ਨਾ, ਸਰੀਰ ਕਰਕੇ ਤੇ ਭਾਵੇਂ ਸਾਡੇ ਕੋਲ ਨਹੀਂ ਹੈ, ਪਰ ਅਸੀਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਹਾਂ। ਗਾਥਾਵਾਂ ਪੜ੍ਹ ਕੇ ਵੱਡੇ ਹੋਏ ਆ, ਆਪਣੇ ਪੜਦਾਦੇ ਦੀ ਗਾਥਾਵਾਂ ਪੜ੍ਹੀਆਂ ਆ, ਆਪਣੇ ਦਾਦੇ ਦੀਆਂ ਗਾਥਾਵਾਂ ਪੜ੍ਹੀਆਂ ਆ, ਆਪਣੇ ਪਿਤਾ ਜੀ ਦੀਆਂ ਗਾਥਾਵਾਂ ਸੁਣੀਆਂ ਆ, ਅੱਖੀਂ ਵੇਖੀਆਂ ਆ। ਮਾਤਾ ਗੁਜਰ ਕੌਰ ਜੀ ਦੇ ਜੋ ਕੁਝ ਉਹਨਾਂ ਨੂੰ ਸਿੱਖਿਆ ਦਿੱਤੀ, ਉਹ ਸਿੱਖਿਆ ਤੇ ਚੱਲਦੇ ਚੱਲਦੇ ਨੀਹਾਂ ਦੇ ਵਿੱਚ ਖੜੇ ਹੋਏ ਵੀ ਡੋਲਦੇ ਨਹੀਂ। ਇਹ ਕੌਣ ਆ? ਇਹਨਾਂ ਨੂੰ ਤੇ ਕਿਹਾ ਗਿਆ ਆ ਸੂਰਮੇ, ਜਿਨ੍ਹਾਂ ਨੂੰ ਪ੍ਰਭੂ ਪ੍ਰਮਾਤਮਾ ਦਾ ਰੰਗ ਚੜ੍ਹਿਆ ਹੋਇਆ ਆ। ਤਿੰਨ ਪ੍ਰਕਾਰ ਦੇ ਸੂਰਮੇ ਹੁੰਦੇ ਆ। ਪਹਿਲਾਂ ਵੀ ਆਪ ਜੀ ਦੇ ਨਾਲ ਵਿਚਾਰ ਕੀਤੀ ਹੋ ਸਕਦੀ ਹੈ, ਕੀਤੀ ਹੈ ਕਿ ਇੱਕ ਨੂੰ ਕਿਹਾ ਜਾਂਦਾ ਹੈ ਰਥੀ ਸੂਰਮਾ, ਇੱਕ ਹੁੰਦਾ ਆ ਅਤਿ ਰਥੀ ਸੂਰਮਾ ਤੇ ਇੱਕ ਹੁੰਦਾ ਆ ਮਹਾਰਥੀ ਸੂਰਮਾ। ਨੰਬਰ 1 ਰਥੀ ਸੂਰਮਾ, ਇਹ 100 ਦੇ ਨਾਲ ਲੜ ਸਕਦਾ ਹੈ, 100 ਦੇ ਨਾਲ ਲੜ ਗਿਆ, ਲੋਗੋ ਲੱਗ ਗਿਆ ਇਹਦੇ ਨਾਲ ਕਿ ਇਹ ਰਥੀ ਸੂਰਮਾ ਹੈ। ਤੇ ਦੂਸਰੇ ਨੰਬਰ ਤੇ ਅਤਿ ਰਥੀ ਸੂਰਮਾ, ਉਹ 100 ਤੋਂ ਵੱਧ ਗਿਣਤੀ ਦੇ ਨਾਲ ਲੜ ਜੂਗਾ, ਹਜ਼ਾਰਾਂ ਦੇ ਨਾਲ ਲੜ ਜੂਗਾ, ਲੱਖਾਂ ਦੇ ਨਾਲ ਲੜ ਜੂਗਾ, ਉਹਨੂੰ ਕਿਹਾ ਆ ਅਤਿ ਰਥੀ ਸੂਰਮਾ। ਤੇ ਜਿਹੜਾ ਮਹਾਰਥੀ ਸੂਰਮਾ ਹੈ, ਜਿੰਨੀ ਮਰਜ਼ੀ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਵਿਰੋਧੀ ਆ ਜਾਣ, ਦੁਸ਼ਮਣ ਆ ਜਾਣ, ਪਰ ਜੇ ਇਕੱਲਾ ਹੀ ਮਹਾਰਥੀ ਸੂਰਮਾ ਉਹਨਾਂ ਅਣਗਿਣਤ ਫੌਜਾਂ ਤੇ ਭਾਰੀ ਪੈ ਜਾਵੇ ਤੇ ਉਹਦੇ ਨਾਲ ਲੋਗੋ ਲੱਗੂਗਾ ਮਹਾਰਥੀ ਸੂਰਮਾ। ਇਹ ਬਹੁਤ ਵੱਡਾ ਤਗੜਾ ਬਲਵਾਨ ਸੂਰਮਾ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਇਹੋ ਜਿਹੇ ਮਹਾਰਥੀ ਸੂਰਮੇ ਬਣਾਏ ਆ ਕਿ ਬੰਦਾ ਡੋਲੇ ਨਾ।
ਮਰਨਾ ਆ, ਇੱਕ ਨਾ ਇੱਕ ਦਿਨ ਸਭ ਨੇ ਮਰਨਾ ਆ। ਕਿਸੇ ਵਿਦਵਾਨ ਨੇ ਕਿਹਾ ਸੀ ਕਿ ਰਣ ਤੱਤੇ ਵਿੱਚ ਜੂਝ ਕੇ ਮਰ ਜਾਣਾ ਬੁਜ਼ਦਿਲੀ ਨਹੀਂ ਹੁੰਦੀ, ਇਹ ਸੂਰਮਤਾਈ ਹੁੰਦੀ ਆ। ਤੇ ਰਣ ਤੱਤੇ ਵਿੱਚੋਂ ਡਰ ਕੇ ਭੱਜ ਹੋਣਾ, ਆਂਦੇ ਇਹ ਬੁਜ਼ਦਿਲੀ ਹੁੰਦੀ ਹੈ। ਪਿੱਠ ਦਿਖਾ ਕੇ ਭੱਜਣਾ ਇਹ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਹੀਂ ਸਿਖਾਇਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇਤਿਹਾਸ ਪੜ੍ਹੋ, ਜਿਹੜੇ ਜਿੰਨੇ ਵੀ ਸਿੰਘ ਸੀ ਨਾ ਨਾਲ ਜਥੇ ਦੇ ਵਿੱਚ ਬਹੁਤ ਜ਼ਿਆਦਾ ਸੀ, 100 ਤੋਂ ਵੱਧ ਤਕਰੀਬਨ ਉਹਨਾਂ ਦੇ ਜਥੇ ਦੇ ਵਿੱਚ ਸਿੰਘ ਸੀ। ਪਰ ਜਦੋਂ ਗੋਦਾਵਰੀ ਨਦੀ ਤੋਂ ਚੱਲਦੇ ਆ ਪੰਜਾਬ ਵੱਲ, ਉਦੋਂ ਘੱਟ ਹੁੰਦੇ ਆ। ਪਰ ਜਦੋਂ ਸਰਹੰਦ ਫਤਿਹ ਕਰਦੇ ਆ, ਜਦੋਂ ਚੱਪੜ ਚਿੜੀ ਦੇ ਵਿੱਚ ਉਹਨਾਂ ਨੂੰ ਡਰਦੇ ਡਰਦੇ ਗ੍ਰਿਫਤਾਰ ਕੀਤਾ ਜਾਂਦਾ ਆ, ਉਦੋਂ 700 ਕਰੀਬ ਦੇ ਉਹਨਾਂ ਦੇ ਨਾਲ ਸਿੰਘ ਸੀ, 700 ਕਰੀਬ ਦੇ। ਕਹਿਣ ਤੋਂ ਭਾਵ ਇਹ ਆ ਕਿ ਸੂਰਮਾ ਆ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਹੋਵੇ, ਕਿ ਜਿਹੜਾ ਸਿੰਘ ਕਹਿੰਦੇ ਸੀ ਨਾ, ਰਾਤ ਨੂੰ ਵਿਚਾਰ, ਦਿਨ ਨੂੰ ਸ਼ਾਮਾਂ ਨੂੰ ਵਿਚਾਰ ਕੀਤੀ ਜਾਂਦੀ ਸੀ ਕਿ ਕੱਲ੍ਹ ਨੂੰ ਅਸੀਂ ਇਸ ਇਲਾਕੇ ਨੂੰ ਜਿੱਤਣਾ ਆ, ਤੇ ਜਥੇਦਾਰ ਸਿੰਘ ਵੀ ਨਾਲ ਹੀ ਇਹੀ ਕਹਿ ਦਿੰਦੇ ਸੀ ਕਿ ਠੀਕ ਆ ਬਾਬਾ ਜੀ, ਠੀਕ ਆ ਜਥੇਦਾਰ ਜੀ, ਅਸੀਂ ਕੱਲ੍ਹ ਨੂੰ ਉਹ ਇਲਾਕਾ ਜਿੱਤਾਂਗੇ। ਵਿਚਾਰ ਕੀਤੀ ਜਾਂਦੀ ਹੈ ਸ਼ਾਮ ਨੂੰ ਤੇ ਰਾਤ ਨੂੰ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਨ ਬਣਦਾ ਹੈ ਕਿ ਜਿਹੜਾ ਕੱਲ੍ਹ ਨੂੰ ਕੰਮ ਕਰਨਾ ਹੈ ਤੇ ਕਿਉਂ ਨਾ ਇਹ ਹੁਣੇ ਕੰਮ ਕਰ ਲਈਏ, ਹੁਣੇ ਚੱਲਦੇ ਹਾਂ। ਇਹਨੂੰ ਕਿਹਾ ਜਾਂਦਾ ਹੈ ਸੂਰਮਾ, ਕਿ ਡਰ ਡਰ ਦੇ ਵਿੱਚ ਨਹੀਂ ਜੀਂਦਾ, ਟੱਕਰ ਲੈਂਦਾ ਆ ਸਾਹਮਣੇ ਜਾ ਕੇ, ਉਹ ਆ ਸੂਰਮਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਬਲੀ ਸੂਰਮੇ ਬਣਾਇਆ ਆ, ਡਰ ਕੇ ਜਿਉਣਾ ਨਹੀਂ ਸਿਖਾਇਆ, ਨਾ ਹੀ ਡਰਦਾ ਉਹਨਾਂ ਨੇ ਅੰਦਰ ਮਰ ਕੇ ਜਿਉਣਾ ਸਿਖਾਇਆ ਆ ਕਿ ਡਰ ਡਰ ਕੇ ਬੰਦਾ ਅੰਦਰ ਵੀ ਨਾ ਕਿਤੇ ਮਰ ਜਾਵੇ, ਸਾਹਮਣੇ ਹੋਵੇ, ਬਾਹਰ ਨਿਕਲੇ, ਰਣ ਤੱਤੇ ਵਿੱਚ ਜੂਝ ਕੇ ਮਰੇ, ਮੰਜੇ ਤੇ ਬੈਠਾ ਬੁਜ਼ਦਿਲੀ ਦੇ ਨਾਲ ਘਬਰਾਉਂਦਾ ਘਬਰਾਉਂਦਾ ਘਬਰਾਹਟ ਦੇ ਵਿੱਚ ਨਾ ਕਿਤੇ ਮਰ ਜਾਵੇ। ਇਹ ਸੂਰਮੇ ਨਹੀਂ ਅਸੀਂ। ਸਾਡੇ ਸੂਰਮੇ ਭਾਈ ਮਤੀ ਦਾਸ ਜੀ ਵਰਗੇ, ਭਾਈ ਸਤੀ ਦਾਸ ਜੀ ਵਰਗੇ, ਭਾਈ ਦਿਆਲਾ ਜੀ ਵਰਗੇ, ਭਾਈ ਮਨੀ ਸਿੰਘ ਜੀ ਵਰਗੇ, ਭਾਈ ਇਹੋ ਜਿਹੇ ਸੂਰਮੇ ਸਾਡੇ ਇਤਿਹਾਸ ਵਿੱਚ ਹੋਏ ਆ। ਇਹੋ ਜਿਹੇ ਸੂਰਮੇ ਅੱਜ ਵੀ ਇੱਕ ਸੂਰਮੇ ਆ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਆ। ਉਹ ਗੁਰੂ ਵੀ ਆ, ਉਹ ਸੂਰਮੇ ਵੀ ਆ। 9 ਸਾਲ ਦੀ ਉਮਰ ਦੇ ਵਿੱਚ ਕਰਤਾਰਪੁਰ ਦੇ ਵਿੱਚ ਇਹੋ ਜਿਹੇ ਦੁਸ਼ਮਣਾਂ ਦੇ ਆਹੂ ਲਾਏ ਕਿ ਉਹਨਾਂ ਦੇ ਨਾਮ ਨਾਲ ਤੇਗ ਦੇ ਬਲੀ ਲਾ ਦਿੱਤਾ ਕਿ ਤੇਗ ਦੇ ਬਲੀ ਆਏ ਗੁਰੂ ਤੇਗ ਬਹਾਦਰ ਮਹਾਰਾਜ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਆ। 1675 ਈਸਵੀ ਦੇ ਵਿੱਚ ਸਤਿਗੁਰੂ ਮਹਾਰਾਜ ਜੀ, ਜਿਨ੍ਹਾਂ ਨੇ ਦਿੱਲੀ ਦੇ ਚਾਂਦਨੀ ਚੌਕ ਵਿੱਚ, ਦਿੱਲੀ ਦੇ ਚਾਂਦਨੀ ਚੌਕ ਅੱਜ ਉੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਤੇ ਉਹਨਾਂ ਦੇ ਨਾਲ ਤਿੰਨ ਬਲੀ ਸੂਰਮੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਪਹਿਲਾਂ ਇਹਨਾਂ ਤਿੰਨ ਸਿੰਘਾਂ ਨੂੰ ਸਾਹਮਣੇ ਸ਼ਹੀਦ ਕੀਤਾ ਜਾਂਦਾ ਹੈ। ਇਹਨਾਂ ਦੇ ਫਤਵੇ ਲਾ ਦਿੱਤੇ ਜਾਂਦੇ ਆ। ਭਾਈ ਮਤੀ ਦਾਸ ਜੀ ਨੂੰ ਸਭ ਤੋਂ ਪਹਿਲਾਂ ਇਹਨਾਂ ਤੇ ਫਤਵਾ ਲਾਇਆ ਜਾਂਦਾ ਹੈ ਕਿ ਇਹਨਾਂ ਨੂੰ ਆਰੇ ਨਾਲ ਚੀਰ ਦਿੱਤਾ ਜਾਵੇ। ਇਹ ਆ ਸੂਰਮੇ, ਆਰੇ ਨਾਲ ਚੀਰ ਦਿੱਤੇ ਆ। ਮੁਖ ਤੋਂ ਜਪਜੀ ਸਾਹਿਬ ਦੀ ਬਾਣੀ ਉਚਾਰਦੇ ਪਏ ਆ। ਕਈਆਂ ਨੇ ਸੁਖਮਨੀ ਸਾਹਿਬ ਵੀ ਇੱਥੇ ਲਿਖਿਆ ਹੈ। ਮੁਖ ਤੋਂ ਜਪਜੀ ਸਾਹਿਬ ਦੀ ਬਾਣੀ ਉਚਾਰਦੇ ਪਏ ਆ, ਅੰਗ ਦੋ ਟੋਟੇ ਹੋ ਗਿਆ, ਸਿਰ ਤੋਂ ਆਰਾ ਰੱਖਿਆ, ਚੱਲਦਾ ਚੱਲਦਾ ਦੋ ਟੋਟੇ ਹੋਏ ਤੇ ਸਰੀਰ ਤੇ ਫਾੜ ਪਏ, ਧਰਤੀ ਤੇ ਡਿੱਗੇ। ਦੋ ਟੋਟੇ ਹੋਣ ਤੋਂ ਬਾਅਦ ਵੀ ਸਰੀਰਾਂ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਆ। ਜਦੋਂ ਬਾਬਾ ਮਣੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ ਸੀ ਨਾ, ਆਂਦੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਜਾਪ ਸ਼ੁਰੂ ਕੀਤਾ ਸੀ। ਸਾਰੇ ਅੰਗ ਕੱਟੇ ਗਏ, ਪਰ ਸੁਖਮਨੀ ਸਾਹਿਬ ਜੀ ਦੀ ਸਮਾਪਤੀ ਨਹੀਂ ਹੋਈ। ਤਾਂ ਵੀ ਆਂਦੇ ਜਦੋਂ ਟੁਕੜੇ ਟੋਕਰਿਆਂ ਦੇ ਵਿੱਚ ਪਾਏ ਹੋਏ ਸੀ ਨਾ, ਜ਼ਮੀਨ ਤੇ ਡਿੱਗੇ ਸੀ, ਤਾਂ ਵੀ ਆਂਦੇ ਉਹਨਾਂ ਬੰਦ-ਬੰਦ ਕੀਤੇ ਟੋਕਰਿਆਂ ਦੇ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਆ ਰਹੀ ਸੀ। ਇਹ ਆ ਸੂਰਮੇ। ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰ ਦਿੱਤਾ ਗਿਆ, ਸਿਰ ਤੇ ਰੱਖਿਆ ਆਰਾ, ਦੋ ਫਾੜ ਕਰ ਦਿੱਤੇ, ਅੱਧਾ ਸਰੀਰ ਇੱਧਰ ਡਿੱਗ ਗਿਆ, ਅੱਧਾ ਸਰੀਰ ਉੱਧਰ ਡਿੱਗ ਗਿਆ। ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਆ। ਬਾਅਦ ਵਿੱਚ ਵਾਰੀ ਆਉਂਦੀ ਆ ਭਾਈ ਦਿਆਲਾ ਜੀ ਦੀ। ਭਾਈ ਮਤੀ ਦਾਸ ਜੀ ਤੋਂ ਬਾਅਦ ਭਾਈ ਦਿਆਲਾ ਜੀ, ਉਹਨਾਂ ਤੇ ਫਤਵਾ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਇਹਨਾਂ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਜਾਵੇ। ਤੇ ਕਿਤੇ ਦੇਗ ਦੇ ਵਿੱਚ ਤੁਸੀਂ ਅੱਖੀਂ ਡਿੱਠਾ ਹਾਲ ਤੇ ਵੇਖੋ ਕਿ ਅਸੀਂ ਉਦਾਹਰਨ ਤੌਰ ਤੇ ਲੈਂਦੇ ਆ ਕਿ ਆਲੂ ਕੁੱਕਰ ਦੇ ਵਿੱਚ ਸੀਟੀਆਂ ਮਰਾਓ, ਉਹਨੂੰ ਉਬਾਲੋ ਕਿਤੇ ਆਲੂ ਨੂੰ, ਤੇ ਕਿਤੇ ਵੇਖੋ ਆਲੂ ਦਾ ਕੀ ਹਸ਼ਰ ਹੋ ਜਾਂਦਾ ਹੈ, ਗਲ ਜਾਂਦੇ ਆ। ਤੇ ਕਿੱਥੇ ਉਹ ਸੂਰਮਾ ਬਲਵਾਨ ਯੋਧਾ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗ ਦੇ ਵਿੱਚ ਬਿਠਾ ਦਿੱਤਾ, ਥੱਲੇ ਅੱਗ ਬਾਲ ਦਿੱਤੀ, ਤੇ ਇਹੋ ਜਿਹੇ ਸਰੀਰ ਦੇ ਉੱਤੇ ਛਾਲੇ ਵੀ ਪਏ, ਤੇ ਬਾਅਦ ਵਿੱਚ ਹੱਡੀਆਂ ਅਲੱਗ ਹੋ ਗਈਆਂ, ਤੇ ਜਿਹੜਾ ਚੰਮ ਆ ਨਾ ਸਾਡਾ ਸਰੀਰ, ਸਾਡਾ ਮਾਸ, ਸਾਡੀ ਚਮੜੀ, ਉਹ ਅਲੱਗ ਹੋ ਗਈ। ਇਸ ਤਰੀਕੇ ਨਾਲ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ ਸੀ।
ਕਿ ਕਿਤੇ ਉਹ ਇਮੈਜਿਨ ਤੇ ਕਰਕੇ ਵੇਖੋ ਕਿ ਕਿੰਨੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਹੈ। ਤੇ ਬਾਅਦ ਵਿੱਚ ਵਾਰੀ ਆਉਂਦੀ ਆ ਭਾਈ ਸਤੀ ਦਾਸ ਜੀ। ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ, ਦੂਜੇ ਤੇ ਭਾਈ ਦਿਆਲਾ ਜੀ, ਤੀਜੇ ਤੇ ਭਾਈ ਸਤੀ ਦਾਸ ਜੀ। ਇਹਨਾਂ ਤੇ ਫਤਵਾ ਜਾਰੀ ਕੀਤਾ ਜਾਂਦਾ ਏ ਕਿ ਇਹਨਾਂ ਨੂੰ ਰੂੰ ਦੇ ਨਾਲ ਲਪੇਟ ਕੇ, ਰੂੰ ਦੇ ਵਿੱਚ ਲਪੇਟ ਕੇ ਇੱਕ ਥੰਮ ਦੇ ਨਾਲ ਬੰਨ੍ਹ ਦਿੱਤਾ, ਆਸੇ-ਪਾਸੇ ਰੂੰ ਲਪੇਟ ਦਿੱਤਾ ਤੇ ਅੱਗ ਲਾ ਦਿੱਤੀ। ਰੂੰ ਦੇ ਵਿੱਚ ਸਾੜ ਕੇ ਇਹਨਾਂ ਨੂੰ ਸ਼ਹੀਦ ਕੀਤਾ ਆ। ਤੇ ਕਿਤੇ ਸਾਡੇ ਮਾੜਾ ਜਿਹਾ ਕੋਈ ਤਵਾ ਵੀ ਗਰਮ ਲੱਗ ਜੇ ਨਾ, ਕੋਈ ਗਰਮ ਚੀਜ਼ ਸਾਡੇ ਅੰਗ ਤੇ ਛੂਹ ਜਾਵੇ ਤੇ ਸਾਨੂੰ ਕਿੰਨੀ ਦਰਦ ਹੁੰਦੀ ਆ, ਉੱਥੇ ਸਾੜ ਪੈਣਾ ਸ਼ੁਰੂ ਹੋ ਜਾਂਦਾ ਆ, ਸਲੂ ਸਲੂ ਕਰਨ ਲੱਗ ਪੈਂਦਾ ਉੱਥੋਂ ਓਨਾ ਕੁ ਹਿੱਸਾ ਜਿੱਥੇ ਗਰਮ ਕੋਈ ਚੀਜ਼ ਲੱਗੀ ਹੋਵੇ ਸਾਡੇ ਸਰੀਰ ਤੇ। ਛਾਲੇ ਹੁੰਦੇ ਆ, ਬੰਦੇ ਨੂੰ ਰਾਤ ਨੀਂਦ ਹੀ ਨਹੀਂ ਆਉਂਦੀ। ਤੇ ਕਿੱਥੇ ਉਹਨਾਂ ਨੂੰ ਰੂੰ ਦੇ ਵਿੱਚ ਸਾੜ ਦਿੱਤਾ, ਕਿੱਥੇ ਦੇਗ ਦੇ ਵਿੱਚ ਉਬਾਲ ਦਿੱਤਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਜਿਸ ਪਿੰਜਰੇ ਦੇ ਵਿੱਚ ਗ੍ਰਿਫਤਾਰ ਕਰਕੇ ਕੈਦ ਕਰਕੇ ਰੱਖਿਆ ਗਿਆ ਨਾ, ਉਹ ਪਿੰਜਰਾ ਇਹੋ ਜਿਹੇ ਤਰੀਕੇ ਨਾਲ ਬਣਾਇਆ ਹੋਇਆ ਸੀ ਕਿ ਆਸੇ-ਪਾਸੇ ਪਿੰਜਰੇ ਦੇ ਸੂਲਾਂ ਨਿਕਲੀਆਂ ਹੋਈਆਂ ਸੀ, ਹੇਠਾਂ ਵੀ ਸੂਲਾਂ ਸੀ, ਤੇ ਉਹਦਾ ਪਿੰਜਰੇ ਦਾ ਜਿਹੜਾ ਕੱਦ ਸੀ ਨਾ, ਉਹ ਵੀ ਥੋੜ੍ਹਾ ਘੱਟ ਸੀ। ਪਰ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਕੱਦ ਸੀ ਉਹ 7 ਫੁੱਟ ਤੋਂ ਕਿਤੇ ਤਕਰੀਬਨ ਹੋਵੇਗਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਕੱਦ ਕਾਠ ਬਹੁਤ ਜਵਾਨ ਸੀ। ਜਿਹੜੇ ਇਹ ਕੱਦ ਕਾਠ ਆ ਨਾ, ਇਹ ਸਾਨੂੰ ਪਤਾ ਲੱਗਦੇ ਆ ਸੂਰਜ ਪ੍ਰਕਾਸ਼ ਤੋਂ ਜਾਂ ਗੁਰੂ ਨਾਨਕ ਪ੍ਰਕਾਸ਼ ਤੋਂ। ਉਹਨਾਂ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਸਰੀਰ ਬਾਰੇ ਲਿਖਿਆ ਹੋਇਆ ਆ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਕੱਦ ਕਾਠ ਸੀ ਨਾ, ਉਹ ਵੀ ਲਿਖਿਆ ਹੋਇਆ ਆ। ਆਂਦੇ ਬਹੁਤ ਜ਼ਿਆਦਾ ਉਹ ਮੋਟਾਈ ਦੇ ਵਿੱਚ ਨਹੀਂ ਸੀ, ਪਰ ਅੱਜ ਅਸੀਂ ਦੇਖਦੇ ਆ ਨਾ ਗੁਰੂ ਨਾਨਕ ਪਾਤਸ਼ਾਹ ਦੀਆਂ ਤਸਵੀਰਾਂ, ਆਂਦੇ ਸਭ ਤੋਂ ਪਹਿਲਾਂ ਜਦੋਂ ਬਣਾਈ ਗਈ ਸੀ ਨਾ ਤਸਵੀਰ, ਭਾਈ ਸੋਭਾ ਸਿੰਘ ਨੇ ਜਦੋਂ ਬਣਾਈ ਸੀ ਗੁਰੂ ਨਾਨਕ ਪਾਤਸ਼ਾਹ ਜੀ ਤਸਵੀਰ, ਤੇ ਸ੍ਰੀ ਦਰਬਾਰ ਸਾਹਿਬ ਦੇ ਆਂਦੇ ਹੈੱਡ ਗ੍ਰੰਥੀ ਸੀ ਇੱਕ, ਤੇ ਉਹਨਾਂ ਭਾਈ ਸੋਭਾ ਸਿੰਘ ਜੀ ਨੂੰ ਕੋਲ ਬੁਲਾਇਆ ਤੇ ਝਿੜਕਾਂ ਲਾਈਆਂ ਕਿ ਤੂੰ ਆ ਜਿਹੜੀ ਤਸਵੀਰ ਬਣਾਈ ਆ, ਤੈਨੂੰ ਲੱਗਦਾ ਆ ਗੁਰੂ ਨਾਨਕ ਪਾਤਸ਼ਾਹ ਜੀ ਇਹੋ ਜਿਹੇ ਹੋਣਗੇ? ਕਿ ਉਹਨੇ ਤਸਵੀਰ ਦੇ ਵਿੱਚ ਹਾਵ ਭਾਵ ਹੀ ਬਦਲ ਦਿੱਤੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਆਤ ਤਸਵੀਰਾਂ ਦੇਖਦੇ ਆ, ਦਾੜਾ ਸਫੇਦ ਆ, ਚਿੱਟਾ ਆ, ਤੇ ਉਹਨਾਂ ਦੇ ਭਰਵੱਟੇ ਵੇਖੋ, ਉਹ ਕਿਤੇ ਕਾਲੇ ਦਿਖਾਈ ਦਿੰਦੇ ਆ, ਕਿਤੇ ਦਾੜੇ ਦੇ ਵਿੱਚ ਥੋੜ੍ਹੇ ਥੋੜ੍ਹੇ ਕਾਲਾ ਵਿੱਚ ਦਿਖਾਈ ਦਿੰਦਾ ਹੈ ਤੇ ਕਿਤੇ ਭਰਵੱਟੇ ਚਿੱਟੇ ਦਿਖਾਈ ਦਿੰਦੇ ਆ। ਇਹੋ ਜਿਹੀਆਂ ਤਸਵੀਰਾਂ ਬਣਾਈਆਂ ਗਈਆਂ ਆ। ਤੇ ਉਹਨਾਂ ਦਾ ਬਾਣਾ ਆ ਜਿਹੜਾ, ਉਹਦੇ ਤੇ ਵੀ ਬੜਾ ਕਿੰਤੂ ਪਰੰਤੂ ਹੁੰਦਾ ਆ।
ਕਿ ਇਹ ਜਿਹੜੀਆਂ ਤਸਵੀਰਾਂ ਆ, ਇਸੇ ਕਰਕੇ ਸਾਨੂੰ ਗੁਰੂ ਸਾਹਿਬਾਨਾਂ ਨੇ ਇਹਨਾਂ ਦੇ ਪੂਜਨੀਕ ਨਹੀਂ ਬਣਾਇਆ ਕਿ ਤਸਵੀਰਾਂ ਨੂੰ ਨਹੀਂ ਮੰਨਣਾ। ਪਰ ਅੱਜ ਵੀ ਅਸੀਂ ਦੇਖਦੇ ਹਾਂ ਕਿ ਇੱਕੋ ਇੱਕ ਹੀ ਬੰਦੇ ਦੇ ਦਿਲ ਵਿੱਚ ਇੱਕ ਚਾਹਤ ਹੁੰਦੀ ਆ ਕਿ ਗੁਰੂ ਸਾਹਿਬਾਨ ਇਸ ਤਰ੍ਹਾਂ ਦਿਖਦੇ ਹੋਣਗੇ। ਠੀਕ ਹੈ, ਦਿਖਦੇ ਹੋਣਗੇ। ਇੱਕ ਤਸਵੀਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਬਣਾਈ ਸੀ। ਅਸਾਮ ਦੇ ਵਿੱਚ ਇੱਕ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਧਾਲੂ ਇਸਤਰੀ ਰਹਿੰਦੀ ਸੀ। ਉਹ ਬਜ਼ੁਰਗ ਸੀ ਮਾਤਾ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਤਸਵੀਰ ਬਣਾਉਣੀ ਪਹਿਲਾਂ ਉਸ ਬਜ਼ੁਰਗ ਮਾਤਾ ਨੇ ਸ਼ੁਰੂ ਕੀਤੀ। ਇਹ ਇਤਿਹਾਸਕ ਦੇ ਵਿੱਚ ਇੱਕ ਸਾਖੀ ਆ। ਉਹ ਤਸਵੀਰ ਬਣਾਉਣੀ ਉਸ ਬਜ਼ੁਰਗ ਮਾਤਾ ਨੇ ਸ਼ੁਰੂ ਕੀਤੀ ਕਿ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਤੱਕਣਾ ਚਾਹੁੰਦੀ ਆ, ਹਰ ਰੋਜ਼ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਆ, ਵੇਖਣਾ ਚਾਹੁੰਦੀ ਆ। ਪਹਿਲਾਂ ਵੀ ਵੇਖੇ ਹੋਣਗੇ। ਜਿਸ ਬੰਦੇ ਨੂੰ ਅਸੀਂ ਵੇਖਿਆ ਹੋਵੇ, ਜਿਹਦਾ ਸਰੂਪ ਅਸੀਂ ਵੇਖਿਆ ਹੋਵੇ, ਤਸਵੀਰ ਉਹਦੀ ਬਣਾਈ ਜਾਂਦੀ ਹੈ। ਪਰ ਪਤਾ ਨਹੀਂ, ਸ਼ਾਇਦ ਸੋਭਾ ਸਿੰਘ ਜੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਵੇਖਿਆ ਹੋਵੇਗਾ ਕਿ ਜਾਂ ਨਹੀਂ ਵੇਖਿਆ ਹੋਵੇਗਾ। ਇਹ ਵੀ ਇੱਕ ਘਟਨਾ ਸੀ। ਕਿਸੇ ਨੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ, ਮੈਨੂੰ ਤੁਹਾਡੇ ਦਰਸ਼ਨ ਦੀਦਾਰੇ ਚਾਹੀਦੇ ਆ, ਦਰਸ਼ਨ ਦੀਦਾਰੇ ਦਿਓ। ਕਈਆਂ ਨੇ ਗੁਰੂ ਨਾਨਕ ਪਾਤਸ਼ਾਹ ਲਿਖਿਆ ਤੇ ਕਈਆਂ ਨੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਿਆ ਆ। ਆਂਦੇ ਉਹ ਸਿੱਖ ਬਹੁਤ ਜ਼ਿਆਦਾ ਹੱਠ ਕਰਨ ਲੱਗ ਪਿਆ ਕਿ ਮੈਨੂੰ ਦਰਸ਼ਨ ਚਾਹੀਦੇ ਹੀ ਚਾਹੀਦੇ ਆ। ਪਰ ਆਂਦੇ ਦਰਸ਼ਨ ਜਦੋਂ ਦਿੱਤੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਹਮਣੇ ਆ ਕੇ, ਤੇ ਇੰਨਾ ਜ਼ਿਆਦਾ ਪ੍ਰਕਾਸ਼ ਸੀ ਕਿ ਉਹਦੇ ਕੋਲੋਂ ਦਰਸ਼ਨ ਨਹੀਂ ਕੀਤੇ ਗਏ, ਸਿਰਫ ਚਰਨ ਹੀ ਵੇਖੇ ਗਏ, ਚਰਨ, ਸਿਰਫ ਚਰਨ ਵੇਖੇ ਗਏ। ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਉਹ ਇਸਤਰੀ ਕਹਿੰਦੀ ਹੈ ਕਿ ਮੈਂ ਇਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ, ਮੈਂ ਇੱਕ ਤਸਵੀਰ ਬਣਾਉਣੀ ਆ। ਤਸਵੀਰ ਬਣਾਈ, ਅੱਧੀ ਬਣਾਈ, ਪਰ ਬਾਅਦ ਵਿੱਚ ਉਸ ਬਜ਼ੁਰਗ ਮਾਤਾ ਦਾ ਤੁਹਾਨੂੰ ਉਹਨੂੰ ਥੋੜਾ ਪਤਾ ਭੁੱਲਣਾ ਸ਼ੁਰੂ ਹੋ ਗਿਆ ਕਿ ਇੱਥੋਂ ਹੁਣ ਕਿਸ ਤਰ੍ਹਾਂ ਬਣਾਉਣੀ ਆ, ਇੱਥੋਂ ਉਹਨਾਂ ਦੇ ਹਾਵ ਭਾਵ ਕਿਹੋ ਜਿਹੇ ਆ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਆਪ ਉਸ ਇਸਤਰੀ ਦੇ ਕੋਲ ਜਾਂਦੇ ਆ, ਉਸ ਮਾਤਾ ਦੇ ਕੋਲ, ਆਪ ਤਸਵੀਰ ਬਣਾ ਕੇ ਆਪਣੀ ਤਾਂ ਦੇ ਕੇ।